ਮੰਮੀ।
ਹਾਂ।
ਚਾਹ ਪੀ ਲਓ।
ਲੱਜੀ ਜਿਹਾ ਤਾਂ ਕਰਦਾ ਨਹੀਂ ਸੀ ਚਾਹ ਪੀਣ ਨੂੰ।
ਚਲੋ ਕੁਛ ਨਹੀਂ ਹੁੰਦਾ, ਪੀ ਲਓ ਹੁਣ।
ਉਹ ਰੱਖ ਦੇ।
ਨਾਲੇ ਮੰਮੀ, ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹੈਂ? ਦੱਸ।
ਅੱਜ ਨਾ ਕੁਛ ਕਹਿਣ ਨੂੰ ਜੀ ਕਰਦਾ ਤੈਨੂੰ।
ਕਹਿ ਲਾ ਭਾਈ, ਹੁਣ ਤੱਕ ਕਿਹੜਾ ਕੁਛ ਨਹੀਂ ਕਿਹਾ? ਹੁਣ ਤੱਕ ਤਾਂ ਮੰਮੀ ਤੁਹਾਡੀਆਂ ਸੁਣਦੀ ਆਈ ਐ। ਜਿਹੜਾ ਅੱਜ ਕਹਿਣ ਨੂੰ ਜੀ ਕਰਦਾ, ਫਿਰ ਕਿਹੜਾ ਤੂੰ ਹਟੇਂਗੀ? ਕਹਿ ਲਾ, ਪਰ ਕੁਛ ਚੱਜ ਦਾ ਕਹੀਂ।
ਮੰਮੀ, ਕੁਛ ਮਾੜਾ ਨਹੀਂ, ਕੁਛ ਚੰਗਾ ਹੀ ਕਹਿਣੀ ਆ ਤੁਹਾਡੇ ਵਾਸਤੇ। ਅੱਜ ਨਾ ਤੁਸੀਂ ਪਹਿਲੀ ਵਾਰ ਮੇਰੇ ਮੂੰਹੋਂ ਆਪਦੇ ਲਈ ਕੁਛ ਵਧੀਆ ਸ਼ਬਦ ਸੁਣੋਗੇ।
ਵਧੀਆ ਸ਼ਬਦ? ਅੱਜ ਤੈਨੂੰ ਕੀ ਹੋ ਗਿਆ ਕੁੜੇ? ਚੱਲ ਛੇਤੀ ਦੱਸ ਫਿਰ, ਜਿਹੜੀ ਕੁਛ ਵਧੀਆ ਗੱਲ ਕਹਿਣੀ ਹੈ ਤਾਂ।
ਮੰਮੀ, ਜਿਹੜੀ ਗੱਲ ਦੀ ਮੈਨੂੰ ਜਮਾਂ ਉਮੀਦ ਨਹੀਂ ਸੀ ਨਾ ਤੁਹਾਡੇ ਤੱਕ, ਤੁਸੀਂ ਉਹ ਕਰ ਦਿਖਾਈ।
ਕਿਹੜੀ ਕੁੜੇ?
ਤੁਸੀਂ ਨਾ ਸੱਚੀ ਇੱਕ ਬਹੁਤ ਚੰਗਾ ਕੰਮ ਕੀਤਾ ਜਿਹੜਾ ਤੁਸੀਂ ਹਰਪ੍ਰੀਤ ਨੂੰ ਇਸ ਘਰ ਵਿੱਚ ਲੈ ਕੇ ਆਏ, ਉਹਨੂੰ ਇੱਥੇ ਜਗ੍ਹਾ ਦਿੱਤੀ ਰਹਿਣ ਨੂੰ। ਤੁਹਾਨੂੰ ਪਤਾ ਉਹਦੇ ਨਾਲ ਕਿੰਨਾ ਕੁਛ ਹੋ ਗਿਆ ਵਿਚਾਰੀ ਨਾਲ। ਜੇ ਤੁਸੀਂ ਉਸ ਨੂੰ ਇਸ ਘਰ ਵਿੱਚ ਨਾ ਰੱਖਦੇ, ਪਤਾ ਹੀ ਨਹੀਂ ਉਹ ਵਿਚਾਰੀ ਕਿੱਥੇ ਜਾਂਦੀ।
ਓਹੋ, ਇਹ ਤਾਂ ਮੇਰਾ ਫਰਜ਼ ਹੀ ਬਣਦਾ ਸੀ। ਨਾਲੇ ਮੈਂ ਨਾ ਕਦੇ ਦਿਲੋਂ ਕਦੇ ਨਹੀਂ ਕਿਸੇ ਦਾ ਮਾੜਾ ਸੋਚਿਆ, ਬਸ ਇੱਕ ਮੂੰਹ ਦੀ ਬੜਬੋਲੀ ਆ, ਤਾਂ ਹੀ ਮਾੜੀ ਵੱਜ ਜਾਨੀ ਆ। ਇਹ ਤਾਂ ਕਾਲੇ ਦੇ ਮਨ 'ਚ ਹੀ ਬਾਹਲੀਆਂ ਜ਼ਹਿਰਾਂ ਭਰੀਆਂ ਹੋਈਆਂ ਸੀ, ਉਹ ਵੀ ਤੁਹਾਡੀ ਭੂਆ ਦੀਆਂ, ਤਾਂ ਕਰਕੇ ਇੰਨਾ ਫਰਕ ਪੈ ਗਿਆ।
ਮੰਮੀ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ, ਪਰ ਜਿਹੜਾ ਕੁਛ ਤੁਸੀਂ ਹੁਣ ਕਰ ਰਹੇ ਹੋ ਨਾ, ਆਹ ਚੰਗਾ ਤੁਸੀਂ ਕੰਮ ਕੀਤਾ, ਤੁਹਾਡੇ ਸਾਰੀਆਂ ਬੁਰੀਆਂ ਗੱਲਾਂ ਇਹ 'ਚ ਛਪਾਈਆਂ ਜਾਣਗੀਆਂ।
ਲੈ, ਮੇਰੀਆਂ ਭੈਣਾਂ ਕਿਹੜੀਆਂ ਬੁਰੀਆਂ ਗੱਲਾਂ ਸੀ? ਮੇਰੀ ਗੱਲ ਸੁਣ ਲਾ, ਮੈਂ ਤਾਂ ਹਰੇਕ ਦਾ ਚੰਗਾ ਹੀ ਸੋਚਦੀ ਆ। ਉਹ ਤਾਂ ਉਹੀ ਆ ਕਿ ਮੇਰਾ ਜਸ ਲੈਣਾ ਮਾੜਾ ਹੈ, ਬਸ ਕਿਸੇ ਦਾ ਕਿੰਨਾ ਹੀ ਕਰ ਲਾਂ, ਬੁਰੀ ਵੱਜ ਹੀ ਜਾਨੀ ਆ।
ਮੰਮੀ, ਮੈਂ ਬਾਹਲਾ ਤਾਂ ਕੁਛ ਤੈਨੂੰ ਕਹਿੰਦੀ ਨਹੀਂ, ਬਾਕੀ ਤੈਨੂੰ ਵੀ ਪਤਾ ਹੀ ਆ ਮੈਂ ਕੀ ਕਹਿਣਾ ਚਾਹੁੰਦੀ ਹਾਂ ਤੇ ਕੀ ਨਹੀਂ। ਚਲ ਮੈਂ ਹੁਣ ਮੈਂ ਵੀ ਪੁਰਾਣੀਆਂ ਗੱਲਾਂ ਨਹੀਂ ਛੇੜਨੀਆਂ ਚਾਹੁੰਦੀ। ਮੈਂ ਵੀ ਇਹੀ ਚਾਹੁੰਦੀ ਹਾਂ ਵੀ ਆਪਣੇ ਘਰੇ ਸਾਰਾ ਕੁਝ ਵਧੀਆ ਹੋਵੇ। ਚਲ ਜਿੱਥੇ ਅਸੀਂ ਰਹੀ ਜਾਂਦੀਆਂ, ਜੇ ਉਹ ਵੀ ਰਹਿ ਲੂਗੀ, ਦੋ ਰੋਟੀਆਂ ਖਾ ਲੂਗੀ, ਤਾਂ ਕੁਛ ਆਪਣਾ ਘਾਟਾ ਨਹੀਂ ਲੱਗਿਆ। ਨਾਲੇ ਉਹਨੂੰ ਕੋਈ ਸਹਾਰਾ ਦੇਣ ਵਾਲਾ ਨਹੀਂ ਹੈਗਾ। ਜੇ ਆਪਾਂ ਉਹਨਾਂ ਦੇ ਸਹਾਰੇ ਬਣ ਜਾਂਗੇ, ਇਹ 'ਚ ਆਪਣੀ ਸਲੰਘਣਾ।
ਚੱਲ ਭਾਈ, ਮੇਰੀ ਗੱਲ ਸੁਣ, ਸਹਾਰਾ ਤਾਂ ਕੋਈ ਨਹੀਂ ਕਿਸੇ ਨੂੰ ਦੇ ਸਕਦਾ। ਇਹ ਤਾਂ ਰੱਬ ਇੱਕ ਬਸ ਜਰੀਆ ਬਣਾ ਦਿੰਦਾ ਹੈ, ਬੰਦਾ ਉੱਥੇ ਆ ਕੇ ਖੜ ਜਾਂਦਾ ਹੈ। ਇਹ ਤਾਂ ਸਾਰੀਆਂ ਉੱਪਰ ਵਾਲੇ ਦੀਆਂ ਖੇਡਾਂ ਨੇਗੀਆਂ।
ਬਸ ਮੰਮੀ, ਇੱਕ ਗੱਲ ਹੋਰ ਕਹਿਣੀ ਸੀ, ਕਦੇ ਵੀ ਗੁੱਸੇ 'ਚ ਨਾ ਉਹਨੂੰ ਕੁਝ ਬੋਲਿਓ ਨਾ, ਕਿਉਂਕਿ ਉਹ ਪਹਿਲਾਂ ਹੀ ਦੁੱਖਾਂ ਦੀ ਮਾਰੀ ਆ। ਜੇ ਆਪਾਂ ਉਹਨੂੰ ਮਾੜਾ ਜਿਹਾ ਕੁਝ ਕਹਾਂਗੇ ਨਾ, ਉਹਦੇ ਦਿਲ ਤੇ ਗੱਲ ਲੱਗੂਗੀ। ਕੋਈ ਵੀ ਗੱਲ ਹੁੰਦੀ ਹੈ ਤੁਸੀਂ ਮੈਨੂੰ ਕਹਿ ਦਿਆ ਕਰਿਓ, ਪਰ ਉਹਨੂੰ ਨਾ ਕਹਿਓ। ਜਿਵੇਂ ਜਿੱਦੀ ਨਾ ਆਪਣੇ ਲਈ, ਤੁਸੀਂ ਉਹਨੂੰ ਵੀ ਉਵੇਂ ਹੀ ਸਮਝਿਓ।
ਤੂੰ ਬਾਹਲੀਆਂ ਨਹੀਂ ਮੱਤਾਂ ਦੇਣ ਲੱਗੀ ਮੈਨੂੰ। ਮੈਂ ਕੋਈ ਨਿਆਣੀ ਆ ਵੀ ਮੈਨੂੰ ਤੂੰ ਸਮਝਾਵੇਂਗੀ? ਮੈਨੂੰ ਸਾਰਾ ਹੀ ਪਤਾ ਹੈ ਵੀ ਕਿੱਥੋਂ ਢਲਕ ਕਿਵੇਂ ਬੋਚਣੀ ਹੈ।
ਉਹ ਠੀਕ ਹੈ, ਚਲ ਮੰਮੀ, ਚਲ ਕੋਈ ਨੀ, ਤੁਸੀਂ ਚਾਹ ਪੀਓ, ਮੈਂ ਉਹਨੇ ਰੋਟੀ ਪਾਣੀ ਦਾ ਇੰਤਜ਼ਾਮ ਕਰਦੀ।
ਕਰ ਲਾ।
ਪਤਾ ਨਹੀਂ ਇਹ ਵੀ ਕਿਹੜਾ ਵਹਿਮ ਚੱਕੀ ਫਿਰਦੀ ਹੈ ਵੀ ਮੰਮੀ ਹਰਪ੍ਰੀਤ ਦਾ ਚੰਗਾ ਕਰੂਗੀ। ਵਾਹ ਰੱਬਾ, ਤੂੰ ਵੀ ਮੈਨੂੰ ਕੋਈ ਨਾ ਕੋਈ ਰਸਤਾ ਉਦੋਂ ਹੀ ਦਿਖਾ ਦਿੰਨਾ। ਪਹਿਲਾਂ ਕਾਲੇ ਦਾ ਪੱਤਾ ਸਾਫ਼ ਹੋ ਗਿਆ ਤੇ ਹੁਣ ਹੁਣ ਉਹਦੇ ਆਉਣ ਵਾਲੇ ਵੰਸ਼ ਦਾ। ਕੋਈ ਨਾ ਸਿੰਦਰੇ, ਤੈਂ ਵੀ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ। ਜਿਹੜਾ ਕੰਮ ਤੈਨੂੰ ਬਹੁਤ ਮੁਸ਼ਕਲ ਨਾਲ ਕਰਨਾ ਪੈਣਾ ਸੀ, ਉਹ ਆਪੇ ਹੀ ਹੋਈ ਜਾਂਦਾ ਹੈ। ਹਰਪ੍ਰੀਤ ਆਪਦੇ ਕਦਮਾਂ ਨਾਲ ਆਪੇ ਹੀ ਚੱਲ ਕੇ ਘਰ ਤੱਕ ਆ ਗਈ।
ਓਹੋ ਲੈ ਦੇਖੀ ਪਾਟੀ ਪਈ ਆ। ਇਹਨਾਂ ਨੂੰ ਮੈਂ ਕਹਿੰਦੀ ਆ ਵੀ ਮੇਰੇ ਕੋਲ ਸੂਈ ਧਾਗਾ ਦੇ ਦੇਣਗੇ ਤੇ ਸਿਉਂਦਾ ਨਹੀਂ, ਭੈੜਾ ਲੱਗਦਾ, ਆਏ ਗਏ ਆ ਜਾਂਦਾ ਕਈ ਵਾਰ।
ਕੀ ਕਰੀ ਜਾਂਦੀ ਆ ਭਾਬੀ?
ਕੁਛ ਨੀ ਚਿੜੀਆ, ਦੇਖ ਲੈ, ਦੇਖੀ ਆ ਪਾਟਿਆ ਪਿਆ।
ਕੋਈ ਨਾ, ਇਹ ਤਾਂ ਮੈਂ ਸਿਉਣ ਮਾਰ ਦੂੰਗੀ ਮਸ਼ੀਨ ਤੇ।
ਮੈਂ ਮਾਰ ਦਨੀ, ਮੈਨੂੰ ਲਿਆ ਦੇ ਸੂਈ ਧਾਗੇ ਨਾਲ ਹੀ ਬਚ ਜੂ।
ਨਾ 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 ਨਾ, ਕੋਈ ਨਾ, ਆਪੇ ਕਰ ਲਾਂਗੇ। ਤੂੰ ਰੈਸਟ ਕਰਿਆ ਕਰ, ਤੂੰ ਸਾਰਾ ਦਿਨ ਕੰਮ ਤੇ ਨਚਾ ਕੇ ਰੱਖਿਆ ਕਰ ਭਾਬੀ।
ਮੈਂ ਤਾਂ ਨਾ ਅੱਕ ਜਾਂਦੀ ਆ ਰੈਸਟ ਕਰ ਕਰਕੇ, ਮਾੜਾ ਜਿਹਾ ਕੋਈ ਕੰਮ ਕਰਨ ਲੱਗਦੀ ਆ, ਕਦੇ ਤੂੰ ਆ ਜਾਂਦੀ ਆ, ਕਦੇ ਮੈਂ ਮੰਮੀ, ਕਦੇ ਮਨਿੰਦਰ। ਮਨਿੰਦਰ ਤਾਂ ਮੈਨੂੰ ਖੜੇ ਨਹੀਂ ਦਿੰਦੀ ਰਸੋਈ 'ਚ, ਉਹਦੀ ਭੇਜ ਦਿੰਦੀ ਆ, ਤੂੰ ਜਾ ਕੇ ਰੈਸਟ ਕਰ, ਮੈਂ ਹੈਗੀ ਆ ਕੰਮ ਕਰਨ ਨੂੰ।
ਤੇ ਫਿਰ ਤੈਨੂੰ ਕੰਮ ਕਰਨ ਵਾਸਤੇ ਥੋੜੀ ਨਾ ਇੱਥੇ ਰੱਖਿਆ ਸੀ। ਤੁਸੀਂ ਰੈਸਟ ਕਰੋ ਸਾਰਾ ਦਿਨ, ਚਾਹੇ ਫੋਨ ਦੇਖੋ, ਚਾਹੇ ਖਾਓ ਪੀਓ, ਚਾਹੇ ਕਿਵੇਂ ਮਰਜ਼ੀ ਰਹੋ, ਪਰ ਕੰਮ ਨਹੀਂ ਕਰਨਾ ਤੁਸੀਂ।
ਫੋਨ ਦੇ ਦੇ ਕੇ ਵੀ ਨਾ ਅੱਕ ਗਿਆ ਮਨ ਜਾ, ਕੁਛ ਹੁੰਦਾ ਹੀ ਨਹੀਂ ਫੋਨ ਚ, ਐਂ ਜੇ ਸਮਝ ਨਹੀਂ ਆਉਂਦਾ ਵੀ ਕੀ ਦੇਖਾਂ ਕੀ ਨਾ।
ਹਮ, ਚੱਲ ਕੋਈ ਨਹੀਂ ਭਾਬੀ, ਤੈਨੂੰ ਕਿਹਾ ਸੀ ਨਾ ਫਿੱਕੇ ਕੱਪੜੇ ਨਾ ਪਾਇਆ ਕਰ, ਦੇਖ ਅੱਜ ਕਿੰਨੀ ਸੋਹਣੀ ਲੱਗ ਰਹੀ ਹੈ ਤੂੰ, ਐਂ ਹੀ ਬਣ ਕੇ ਰਿਹਾ ਕਰ।
ਤੈਨੂੰ ਪਤਾ ਤਾਂ ਹੈਗਾ ਵੀ ਹੁਣ ਗੂੜੇ ਰੰਗ ਪਾ ਕੇ ਕਿਹਨੂੰ ਦਿਖਾਉਂਗੀ, ਐਵੇਂ ਜੇ ਪਾਉਂਗੀ ਤਾਂ ਲੋਕ ਗੱਲਾਂ ਕਰਨਗੇ।
ਭਾਬੀ, ਲੋਕ ਤਾਂ ਗੱਲਾਂ ਕਰਦੇ ਹੀ ਐ, ਜੇ ਗੂੜੇ ਰੰਗ ਤਾਈ ਪਾਏਂਗੀ ਤਾਂ ਵੀ, ਜੇ ਨਾ ਪਾਏਂਗੀ ਤਾਂ ਵੀ।
ਨਾਲੇ ਜੀਤੀ, ਮੈਂ ਨਾ ਇੱਕ ਗੱਲੋਂ ਬਹੁਤ ਖੁਸ਼ ਐ।
ਹਾਂ।
ਤੇਰੇ ਰਿਸ਼ਤੇ ਦੀ ਗੱਲ ਚੱਲੀ ਨੇ, ਵਧੀਆ ਤੂੰ ਵੀ ਆਪਦੇ ਘਰ-ਬਾਰ ਜੋਗੀ ਹੋ ਜਾਏਂਗੀ ਹਨਾ। ਪਹਿਲਾਂ ਬਹੁਤ ਦੁੱਖ ਦੇਖਿਆ ਤੂੰ, ਕਿੰਨਾ ਕੁਛ ਕੀਤਾ ਤੇਰੇ ਨਾਲ ਉਹਨਾਂ ਨੇ, ਹੁਣ ਕਹਿੰਦੇ ਆ।
ਭਾਬੀ, ਇਹ ਤਾਂ ਕਰਮਾਂ ਦੀਆਂ ਗੱਲਾਂ ਨੇ। ਦੇਖ, ਮੇਰੇ ਨਾਲ ਜਿਹੜਾ ਕੁਝ ਹੋਣਾ ਸੀ ਉਹ ਹੋ ਗਿਆ। ਚਲ ਮੈਂ ਤਾਂ ਅੱਗੇ ਹੀ ਸੋਚਦੀ ਆ ਵੀ ਜੇ ਕੋਈ ਮਿਲੂਗਾ ਤਾਂ ਵਧੀਆ ਮਿਲੇ, ਵੀ ਹਾਂ ਪਹਿਲਾਂ ਵਾਂਗੂ ਕੋਈ ਲੱਥ ਨਾ ਹੋਵੇ, ਕੋਈ ਕੁੱਟਣ ਮਾਰਨ ਵਾਲਾ ਨਾ ਹੋਵੇ। ਵੀ ਮੈਂ ਇਹ ਨਹੀਂ ਚਾਹੁੰਦੀ ਵੀ ਮੇਰੇ ਭਰਾ ਨੂੰ ਕੱਲ ਨੂੰ ਕੋਈ ਤਕਲੀਫ ਹੋਵੇ, ਮੈਂ ਦੁਬਾਰੇ ਬਾਹਰ ਚ ਆ ਕੇ ਬੈਠਾਂ।
ਇਹ ਗੱਲਾਂ ਕਿਉਂ ਸੋਚੀ ਜਾਂਦੇ? ਨਾਲੇ ਲਾਡੀ ਬਾਈ ਨੇ ਸਾਰਾ ਕੁਝ ਦੇਖ ਪਰਖ ਕੇ ਵਧੀਆ ਹਨਾ ਪੁੱਛ ਦੱਸ ਕੇ ਫੇਰ ਹੀ ਕੀਤਾ, ਉਧਰ ਗੱਲ ਚੱਲੀ ਜਾਂਦੀ ਹੈ ਤੇਰੀ। ਹੁਣ ਮੈਂ ਤਾਂ ਐਂ ਕਹਿੰਦੀ ਛੇਤੀ ਤੋਂ ਛੇਤੀ ਵਿਆਹ ਹੋ ਜੇ ਤੇਰਾ।
ਹਾਂ। ਲੈ ਭਾਬੀ, ਇੰਨੀ ਵੀ ਕੀ ਕਾਹਲੀ ਹੈ ਵਿਆਹ ਦੀ, ਉਹ ਤਾਂ ਜਦੋਂ ਟਾਈਮ ਆਉਣਾ ਉਦੋਂ ਹੀ ਹੋਣਾ ਹੈਗਾ ਵਿਆਹ ਤਾਂ।
ਐਂ ਖੁਸ਼ ਰਿਹਾ ਕਰ ਕਮਲੀਏ, ਐਵੇਂ ਬੁਸੂ ਬੁਸੂ ਜਿਹਾ ਮੂੰਹ ਨਾ ਕਰਕੇ ਰੱਖਿਆ ਕਰ।
ਭਾਬੀ, ਮੈਂ ਤੈਨੂੰ ਇੱਕ ਗੱਲ ਐ ਕਹਿੰਦੀ ਸੀ ਵੀ ਤੂੰ ਨਾ ਇੱਥੇ ਹੀ ਰਿਹਾ ਕਰੀ ਮੇਰੇ ਵਿਆਹ ਤੋਂ ਬਾਅਦ ਵੀ, ਤੂੰ ਜਾਈ ਨਾ, ਕਿਤੇ ਨਹੀਂ ਜਾਣਾ ਹੈਗਾ।
ਹੂੰ।
ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ ਤੈਨੂੰ ਉਰੇ ਮਿਲੂਗੀ, ਕਿਉਂਕਿ ਮੈਂ ਇਹ ਕਹਿਣੀ ਆ, ਅੱਜ ਤਾਂ ਮੈਂ ਉਰੇ ਹੈਗੀ ਆ, ਇਹਨਾਂ ਦਾ ਵਧੀਆ ਜੀ ਲੱਗਿਆ ਹੋਇਆ। ਜਦੋਂ ਮੈਂ ਬਾਗੀ ਹਨਾ, ਜੀ ਨਹੀਂ ਲੱਗਣਾ, ਭਾਬੀ ਵੀ ਇਕੱਲੀ ਰਹਿ ਜੂ, ਮੰਮੀ ਵੀ ਕਿਹਦੇ ਨਾਲ ਬੋਲਿਆ ਚੱਲਿਆ ਕਰੂਗੀ। ਤੈਨੂੰ ਪਤਾ ਹੈ ਸੱਸ ਨੂੰਹਾਂ 'ਚ ਲੜਾਈ ਹੁੰਦੀ ਹੈ। ਮਨਿੰਦਰ ਤੇ ਮੰਮੀ ਤਾਂ ਸਿੰਗ ਫਸਾਈ ਹੀ ਰੱਖਦੀਆਂ ਨੇ ਚੌਵੀ ਘੰਟੇ।
ਤੈਨੂੰ ਵੀ ਪਤਾ ਜੀਤੀ, ਇੱਥੇ ਮੈਂ ਕਿੰਨਾ ਕੁ ਟਾਈਮ ਰਹੂੰਗੀ ਹੈ, ਕਿੰਨਾ ਕੁ ਟਾਈਮ ਇਹ ਰੱਖਣਗੇ? ਆਖਰ ਨੂੰ ਤਾਂ ਜਾਣਾ ਹੀ ਪਊਗਾ ਆਪਦੇ ਘਰੇ। ਚਾਹੇ ਕਾਲਾ ਨਹੀਂ ਹੈਗਾ ਉੱਥੇ, ਕਾਲੇ ਦੇ ਜ਼ਿਆਦਾ ਤਾਂ ਹੈਗੀਆਂ, ਮੈਂ ਉਹਦੇ ਸਹਾਰੇ ਰਹਿ ਲੂੰਗੀ।
ਨਹੀਂ ਭਾਬੀ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਬੰਦਾ ਇਕੱਲਾ ਟਾਈਮ ਨਹੀਂ ਕੱਟ ਸਕਦਾ ਹੈਗਾ।
ਨਾਲੇ ਮੈਂ ਕੱਲੀ ਕਿਉਂ ਆ? ਹੈਗਾ ਮੇਰੇ ਕੋਲ ਕਾਲੇ ਦੀ ਨਿਸ਼ਾਨੀ।
ਨਹੀਂ ਭਾਬੀ, ਇਹ ਗੱਲਾਂ ਨਾ ਕਹਿਣ ਦੀਆਂ ਹੀ ਹੁੰਦੀਆਂ ਨੇ। ਤੂੰ ਇੱਥੇ ਰਹੇਂਗੀ, ਤੇਰੇ ਜਵਾਕ ਨੂੰ ਪੜ੍ਹਾਉਣਗੇ ਲਿਖਾਉਣਗੇ, ਵੱਡਾ ਹੋਊਗਾ, ਠੀਕ ਹੈ, ਫਿਰ ਤੇਰੇ ਨਾਲ ਚੱਲਣ ਫਿਰਨ ਵਾਲਾ ਹੋ ਜਾਊਗਾ, ਫਿਰ ਕਿਤੇ ਮਰਜ਼ੀ ਰਹੀ ਜਾਈਂ, ਪਰ ਤੈਨੇ ਹੁਣ ਕਿਤੇ ਨਹੀਂ ਜਾਣਾ।
ਜੀਤੀ, ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਇਹਨਾਂ ਨੂੰ ਇਹ ਨਾ ਹੋਵੇ ਵੀ ਮੈਂ ਇਹਨਾਂ ਦਾ ਖਰਚਾ ਕਰਾਉਣ ਆਈ ਆ, ਵੀ ਹੁਣ ਇਹਦੇ ਕੋਲ ਕੋਈ ਪੈਸਾ ਨਹੀਂ, ਪੜ੍ਹਾਈ ਲਿਖਾਈ ਜਵਾਕ ਪਾਲਣ ਵਾਸਤੇ ਕੁਝ ਵੀ ਨਹੀਂ। ਮੈਂ ਆਪਦਾ ਜਵਾਕ ਪਾਲਣ ਵਾਸਤੇ ਕੁਝ ਵੀ ਕਰ ਸਕਦੀ ਹਾਂ, ਹਾਂ ਲੋਕਾਂ ਦੇ ਘਰੇ ਕੰਮ ਵੀ ਕਰ ਸਕਦੀ ਹਾਂ, ਪਰ ਮੈਂ ਇਹ ਗੱਲ ਨਹੀਂ ਕਵਾਉਣੀ। ਹਾਂ, ਮੈਨੂੰ ਲੱਗਦਾ ਵੀ ਇਹਨਾਂ ਨੂੰ ਇਹ ਚੀਜ਼ ਨਹੀਂ ਹੈਗੀ, ਪਰ ਕਿਤੇ ਨਾ ਕਿਤੇ ਮੈਂ ਸੋਚਦੀ ਹਾਂ।
ਕਮਲੀਏ, ਜਦੋਂ ਤੈਨੂੰ ਅਸੀਂ ਘਰੇ ਨਹੀਂ ਕੰਮ ਕਰਨ ਦਿੰਦੇ, ਅਸੀਂ ਤੈਨੂੰ ਲੋਕਾਂ ਦੇ ਘਰੇ ਕੰਮ ਕਰਨ ਦੇਵਾਂਗੇ? ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਭਾਬੀ ਤੂੰ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਤੇਰੀ। ਐਵੇਂ ਨਹੀਂ ਸੋਚੀਦਾ ਹੁੰਦਾ। ਨਾਲੇ ਜਿਹੜੀਆਂ ਚੀਜ਼ਾਂ ਪਹਿਲਾਂ ਹੋ ਗਈਆਂ ਨਾ, ਉਹਨੂੰ ਭੁੱਲ ਜਾਓ। ਵੀਰਾ ਇੰਨਾ ਚੰਗਾ ਹੈ, ਭਾਬੀ ਇੰਨੀ ਚੰਗੀ ਆ, ਹਨਾ, ਮੰਮੀ ਨੇ ਕਦੇ ਫਰਕ ਨਹੀਂ ਰੱਖਿਆ, ਫਿਰ ਤੁਸੀਂ ਕਿਉਂ ਸੋਚਦੇ ਹੋ?
ਹੂੰ, ਕਦੇ ਫਰਕ ਨਹੀਂ ਰੱਖਿਆ, ਕਿਸੇ ਗੱਲੋਂ ਨਹੀਂ ਰੱਖਿਆ। ਹਾਂ।
ਤੇ ਮੇਰੀ ਗੱਲ ਸੁਣੋ, ਠੀਕ ਹੈ, ਹੁਣ ਤੁਸੀਂ ਮੈਨੂੰ ਇਹ ਦੱਸੋ, ਦਵਾਈ ਟਾਈਮ ਸਿਰ ਲੈਂਦੇ ਹੋ?
ਹਾਂ, ਦਵਾਈ ਮੈਂ ਲਈ ਜਾਂਦੀ ਆ।
ਚਲੋ ਵਧੀਆ ਗੱਲ ਆ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਸੀਗੀ, ਮੈਂ ਬਾਰ-ਬਾਰ ਕਹਿ ਰਹੀ ਹਾਂ, ਤੁਸੀਂ ਕੋਈ ਕੰਮ ਨਹੀਂ ਕਰਨਾ।
ਨਹੀਂ ਕਰਦੀ, ਜਮਾ ਤੇਰੇ ਵੀਰੇ ਵਰਗੀ ਆ ਸੱਚੀ। ਕਾਲਾ ਵੀ ਮੈਨੂੰ ਮਾੜਾ ਜਿਹਾ ਆਹ ਕੰਮ ਨਹੀਂ ਕਰਨਾ, ਆਏ ਨਹੀਂ ਕਰਨਾ, ਜਿਹੜੀ ਚੀਜ਼ ਆ ਮੈਨੂੰ ਦੱਸ, ਮੈਂ ਲਿਆ ਕੇ ਦੇਣਾ। ਸੱਚੀ ਜਿਹੜੇ ਕੰਮ ਨਹੀਂ ਕਰਨੇ ਉਹ ਵੀ ਕੰਮ ਕਰਦਾ ਸੀਗਾ ਘਰੇ।
ਚੱਲ ਕੋਈ ਗੱਲ ਨਹੀਂ। ਤੇ ਤੁਹਾਨੂੰ ਪਤਾ ਮੇਰੀ ਹੁਣ ਪੜ੍ਹਾਈ ਵੀ ਪੂਰੀ ਹੋ ਗਈ, ਜਿਹੜਾ ਮੈਂ ਪੜ੍ਹਨ ਲੱਗੀ ਸੀਗੀ, ਮੈਂ ਪੰਜ ਮਹੀਨੇ ਵਧੀਆ ਲਾ ਲਏ, ਹੁਣ ਮੈਨੂੰ ਸਾਰਾ ਕੁਝ ਆਉਣ ਲੱਗ ਗਿਆ।
ਹਮ।
ਪਹਿਲਾਂ ਮੇਰੀ ਮੰਮੀ ਵੀ ਕਹਿੰਦੀ ਹੁੰਦੀ ਸੀ ਤੇ ਵੀਰਾ ਵੀ ਕਹਿੰਦਾ ਹੁੰਦਾ ਸੀ ਵੀ ਜਦੋਂ ਤੇਰਾ ਵਿਆਹ ਕਰਾਂਗੇ ਨਾ, ਤੈਨੂੰ ਆਉਂਦੀ ਹਿੱਸੇ ਦੀ ਜ਼ਮੀਨ ਦੇਵਾਂਗੇ। ਪਰ ਮੈਂ ਮੰਮੀ ਨੂੰ ਕਿਹਾ, ਮੈਨੂੰ ਕੋਈ ਲੋੜ ਨਹੀਂ ਹੈਗੀ ਜ਼ਮੀਨ ਦੀ।
ਲੈ ਜੀਤੀ, ਕਮਲੀਆਂ ਗੱਲਾਂ ਕਰੀ ਜਾਂਦੇ, ਨਾਲੇ ਤੇਰਾ ਹੱਕ ਹੈ ਜਿਹੜਾ ਤੇਰਾ ਬਣਦਾ ਹਿੱਸਾ ਉਹਦੇ ਦੇਣ ਦੀ ਗੱਲ ਕਰਦੇ ਆ। ਹਾਂ, ਜੇ ਜ਼ਮੀਨ ਦੀ ਗੱਲ ਕਰਦੇ, ਤੂੰ ਲੈ ਕੇ ਕਿਉਂ ਨਹੀਂ ਜਾਂਦੀ? ਲੈ ਕੇ ਜਾਈ।
ਭਾਬੀ, ਮੈਨੂੰ ਪਤਾ ਹੈ ਵੀ ਵੰਡ ਦਾ ਹਿੱਸਾ ਹਾਂ ਜ਼ਰੂਰੀ ਹੁੰਦਾ, ਪਰ ਤੂੰ ਇਹ ਵੀ ਸੋਚ, ਜੇ ਮੈਂ ਅੱਜ ਜ਼ਮੀਨ ਵੰਡਾ ਕੇ ਲੈ ਗਈ ਤਾਂ ਮੇਰਾ ਭਰਾ ਮੇਰੇ ਨਾਲ ਵਰਤੂਗਾ? ਚਾਹੇ ਅੱਜ ਮੈਨੂੰ ਲੱਖ ਕਹਿ ਰਿਹਾ ਵੀ ਹਾਂ ਮੈਂ ਤੇਰਾ ਹਿੱਸਾ ਤੈਨੂੰ ਦੇਣਾ, ਤੇਰਾ ਹੱਕ ਆ, ਪਰ ਮੈਂ ਲੋਕਾਂ ਦੀ ਨਾ ਨਾ ਸੁਣ ਸਕਦੀ। ਲੋਕ ਪਤਾ ਕੀ ਕਹਿਣਗੇ, ਭਰਾ ਤੋਂ ਜ਼ਮੀਨ ਲੈ ਗਈ, ਇਹਦਾ ਸਰਦਾ ਨਹੀਂ ਸੀ, ਇਹ ਜ਼ਮੀਨ ਦੀ ਭੁੱਖੀ ਸੀ। ਆਪਾਂ ਲੋਕਾਂ ਦੇ ਮੂੰਹ ਤਾਂ ਨਹੀਂ ਫੜ ਸਕਦੇ ਹੈਗੇ ਇਸ ਗੱਲ 'ਚ।
ਜੀਤੀ, ਤੂੰ ਮੈਨੂੰ ਕਿੰਨੇ ਵਾਰ ਕਿਹਾ ਵੀ ਭਾਬੀ ਲੋਕਾਂ ਦਾ ਕੰਮ ਹੈਗਾ ਬੋਲਣਾ, ਵੀ ਲੋਕਾਂ ਦੀ ਗੱਲ ਨਾ ਸੁਣਿਆ ਕਰ। ਹੁਣ ਇਹੀ ਗੱਲ ਮੈਂ ਤੈਨੂੰ ਕਹਿੰਦੀ ਆ ਵੀ ਲੋਕਾਂ ਦਾ ਕੰਮ ਇਹੀ ਹੁੰਦਾ ਬਕਵਾਸ ਕਰਨਾ। ਐਵੇਂ ਜੇ ਆਪਾਂ ਹੁਣ ਉਹਨਾਂ ਦੀ ਗੱਲਾਂ ਤੇ ਗੌਰ ਕਰਨ ਲੱਗੇ, ਫਿਰ ਤਾਂ ਆਪਣੀ ਪਾਰ ਪਈ ਖੜੀ ਆ।
ਨਾ ਭਾਬੀ, ਦੇਖ, ਮੈਂ ਆਪਦੇ ਭਰਾ ਨਾਲ ਸਾਰੀ ਉਮਰ ਵਰਤਦੇ ਰਹਿਣਾ ਗਾ ਤੇ ਆਹ ਜ਼ਮੀਨਾਂ ਪਿੱਛੇ ਮੈਂ ਕੋਈ ਫਰਕ ਨਹੀਂ ਪਾਉਣਾ। ਭਾਬੀ, ਜੇ ਆਹ ਜ਼ਮੀਨਾਂ ਪਿੱਛੇ ਫਰਕ ਪੈ ਗਿਆ ਨਾ ਤੇ ਭਾਈ ਭੈਣ ਦਾ ਪਿਆਰ ਸਦਾ ਲਈ ਵਿਛੜ ਜਾਂਦਾ, ਤੇ ਮੈਂ ਨਹੀਂ ਚਾਹੁੰਦੀ ਹੈਗੀ ਆ ਮਾੜੀ ਜਿਹੀ ਜ਼ਮੀਨ ਪਿੱਛੇ ਮੇਰਾ ਭਰਾ ਮੈਥੋਂ ਦੂਰ ਹੋਵੇ।
ਜੀਤੀ, ਗੱਲ ਤਾਂ ਤੇਰੀ ਸਿਆਣੀ ਆ, ਪਰ ਹੁਣ ਜਦੋਂ ਖੁਦ ਤੇਰਾ ਭਰਾ ਕਹੀ ਜਾਂਦਾ ਜ਼ਮੀਨ ਵਾਸਤੇ, ਫਿਰ ਤੈਨੂੰ ਗੱਲ ਮੰਨ ਲੈਣੀ ਚਾਹੀਦੀ ਆ।
ਮੰਨ ਲਿਆ ਭਾਬੀ, ਆਕਾਸ਼ ਕਹਿੰਦਾ ਗਾ ਹਨਾ, ਲੱਖ ਵਾਰ ਕਹੀ ਜਾਵੇ, ਪਰ ਨਹੀਂ, ਮੇਰਾ ਜਮੀ ਦਿਲ ਨਹੀਂ ਮੰਨਦਾ। ਤੈਨੂੰ ਪਤਾ ਇਹ ਗੱਲਾਂ ਪਿੱਛੇ ਨਾ ਸਾਡੇ ਨਣਦ ਭਰਜਾਈ 'ਚ ਫਰਕ ਪੈਣ ਵਾਲਾ ਹੋ ਗਿਆ ਸੀ। ਮੈਂ ਨਹੀਂ ਚਾਹੁੰਦੀ ਵੀ ਦੁਬਾਰੇ ਇਹ ਚੀਜ਼ਾਂ ਹੋਣ।
ਅੱਛਾ।
ਹਾਂ, ਮਨਿੰਦਰ ਤੇ ਮੇਰਾ ਪਿਆਰ ਜਿਵੇਂ ਬਣਿਆ ਹੋਇਆ ਨਾ, ਮੈਂ ਉਵੇਂ ਬਣਿਆ ਰਹਿਣਾ ਚਾਹੁੰਦੀ ਆ।
ਕਮਲੀ, ਉਹਦੇ ਦਿਲ 'ਚ ਕੁਝ ਨਹੀਂ ਹੈਗਾ, ਉਹ ਬਸ ਬੜਬੋਲੀ ਆ ਉਹ।
ਨਹੀਂ, ਕਿਹਾ ਤਾਂ ਉਹਨੇ ਮੈਨੂੰ ਕੁਛ ਨਹੀਂ, ਪਰ ਬੰਦੇ ਦੇ ਮੂੰਹ ਤੋਂ ਦੇਖ ਲੈਨੇ ਆਪਾਂ ਵੀ ਬੰਦੇ ਦਾ ਦਿਲ 'ਚ ਕੀ ਆ, ਹਨਾ।
ਹੂੰ ਚੱਲ ਕੋਈ ਨਾ, ਐਵੇਂ ਬਾਹਲਾ ਨਾ ਸੋਚਿਆ ਕਰ, ਇਹ ਤਾਂ ਬਾਅਦ ਦੀਆਂ ਗੱਲਾਂ ਦੇਖਾਂਗੇ ਆਪਾਂ ਕੀ ਕਰਨਾ ਕੀ ਨਹੀਂ। ਆ ਜਾ, ਚਾਹ ਪੀਏ ਬਣਾ ਕੇ।
ਹਾਂ, ਪੀਨੇ ਆ, ਤੇ ਚਾਹ ਪੀ ਕੇ ਨਾ ਤੇ ਸੂਈ ਧਾਗੇ ਨਾਲ ਮੈਂ ਤੋਪਾ ਲਾਵਾਂ।
ਤੇ ਚਾਹ ਮੈਂ ਬਣਾਉਂਗੀ। ਵਧੀਆ।
ਚੱਲ ਆ ਜਾ ਭਾਬੀ।
ਹਾਂ।
ਹਰਪ੍ਰੀਤ, ਹਰਪ੍ਰੀਤ, ਲੈ ਖੜੀ ਹੋ, ਆਹ ਲੈ ਪਾਣੀ ਤੇ ਦਵਾਈ ਲੈ ਲੈ, ਦਵਾਈ ਦਾ ਟਾਈਮ ਹੋ ਗਿਆ।
ਹੂੰ ਮਨਿੰਦਰ, ਦਵਾਈ ਤਾਂ ਮੁੱਕ ਗਈ, ਕਿੰਨੇ ਦਿਨ ਹੀ ਹੋ ਗਏ ਦਵਾਈ ਤਾਂ ਖਤਮ ਹੋਈ ਨੂੰ।
ਮੈਨੂੰ ਐਂ ਦੱਸ, ਅਸੀਂ ਬਗਾਨੇ ਆ?
ਨਹੀਂ, ਕਿਉਂ, ਕੀ ਹੋਇਆ?
ਨਹੀਂ, ਅਸੀਂ ਬਗਾਨੇ ਹੀ ਆ ਤੇਰੇ ਲਈ, ਅਸੀਂ ਆਪਦੇ ਨਹੀਂ ਹੈਗੇ ਤੇਰੇ।
ਕੀ ਹੋ ਗਿਆ? ਇਹ ਗੱਲਾਂ ਕਾਹਤੋਂ ਕਰਨ ਲੱਗ ਗਈ?
ਨਾ ਤੇਰੀ ਦਵਾਈ ਮੁੱਕੀ ਪਈ ਆ, ਦਵਾਈ ਬਿਨਾਂ ਤੂੰ ਰਹਿ ਨਹੀਂ ਸਕਦੀ। ਤੂੰ ਮੈਨੂੰ ਕਿਉਂ ਨਹੀਂ ਦੱਸਿਆ ਵੀ ਦਵਾਈ ਮੁੱਕੀ ਪਈ ਆ? ਕਿ ਤੈਨੂੰ ਐਂ ਲੱਗਦਾ ਵੀ ਅਸੀਂ ਦਵਾ ਨਹੀਂ ਸਕਦੇ ਦਵਾਈ ਤੈਨੂੰ?
ਨਹੀਂ ਨਹੀਂ, ਇਹੋ ਜਿਹੀ ਕੋਈ ਨਹੀਂ ਗੱਲ ਹੈਗੀ, ਬਸ ਮੈਂ ਲ- ਅਮ, ਐਂ ਲੱਗਿਆ ਵੀ ਕਿਉਂ ਤੰਗ ਕਰਨਾ ਤੁਹਾਨੂੰ।
ਅੱਛਾ, ਤੰਗ ਕਰਨਾ, ਫਿਰ ਤੰਗ ਕਰਨਾ ਤਾਂ ਆਪਾਂ ਬਗਾਨਿਆਂ ਨੂੰ ਕਹਿੰਦੇ ਹੁੰਦੇ, ਆਪਦਿਆਂ ਨੂੰ ਤੰਗ ਕਰਨਾ ਕਹਿੰਦੇ ਹੁੰਦੇ ਨਾ। ਜਿਹੜੀ ਭੂਆ ਦੇ ਦਿਲ 'ਚ ਇੰਨੀ ਖਾਰ ਸੀ, ਉਹਨੂੰ ਤਾਂ ਤੂੰ ਮਿੰਟਾਂ 'ਚ ਕਹਿ ਦਿੰਦੀ ਸੀਗੀ ਵੀ ਹਾਂ ਭੂਆ ਮੇਰੀ ਦਵਾਈ ਮੁੱਕ ਗਈ, ਦਵਾਈ ਲੈ ਕੇ ਆਉਣੀ, ਉਹਦੇ ਨਾਲ ਜਾਂਦੀ ਸੀ। ਹਾਂ, ਤੇ ਅੱਜ ਅਸੀਂ ਤੇਰੇ ਆਪਦਿਆਂ, ਅਸੀਂ ਤੈਨੂੰ ਕਹਿੰਦੇ ਆ ਵੀ ਤੂੰ ਦੱਸ ਤੈਨੂੰ ਕੀ ਤਕਲੀਫ ਆ, ਤੈਨੂੰ ਕੀ ਚਾਹੀਦਾ, ਤੂੰ ਸਾਡੀ ਇੱਕ ਵੀ ਨਹੀਂ ਸੁਣ ਰਹੀ।
ਮਨਿੰਦਰ, ਤੂੰ ਇਹੋ ਜਿਹੀਆਂ ਗੱਲਾਂ ਨਾ ਸੋਚ, ਉਹ ਨਾ ਲਾਡੀ ਬਸ ਕੰਮਾਂ ਕਾਰਾਂ 'ਚ ਉਲਝਿਆ ਪਿਆ ਸੀਗਾ ਤੇ ਹੁਣ ਆਪਾਂ ਕਿੱਥੇ।
ਲਾਡੀ ਉਲਝਿਆ ਸੀ ਮੈਂ ਸਮਝੀ, ਪਰ ਜੇ ਆਪਾਂ ਉਹਨੂੰ ਕਹਿੰਦੇ ਉਹ ਆਪਣੇ ਆਖੇ ਲੱਗਦਾ। ਚੱਲ ਲਾਡੀ ਉਲਝਿਆ ਸੀ, ਮੰਮੀ ਵਗ ਜਾਂਦੀ, ਮੈਂ ਵਗ ਜਾਂਦੀ, ਜੀਤੀ ਜਾਂਦੀ ਰਹਿੰਦੀ ਹੈ ਸ਼ਹਿਰ, ਜੀਤੀ ਤੇਰੇ ਨਾਲ ਵਗ ਜਾਂਦੀ।
ਮੰਮੀ ਤੈਨੂੰ ਪਤਾ ਮੰਮੀ ਦੇ ਤਾਂ ਪਹਿਲੇ ਗੋਡੇ ਗਿੱਟੇ ਦੁਖਦੇ ਆ, ਮੇਰੇ ਨਾਲ ਕਿੱਥੇ ਹਸਪਤਾਲਾਂ 'ਚ ਤੁਰੀ ਫਿਰਦੀ।
ਦਵਾਈ ਕਿਉਂ ਮੁੱਕਣ ਦਿੱਤੀ ਤੂੰ? ਆਪੇ ਜਾਂਦੀ, ਉਹ ਵੀ ਤਾਂ ਗਵਾਂਢ ਆਂਢ ਗੁਆਂਢ ਜਾਂਦੀ ਆ, ਤੇਰੇ ਨਾਲ ਵਗ ਜਾਂਦੀ। ਨਹੀਂ ਤਾਂ ਲਾਡੀ ਗੱਡੀ ਤੇ ਲੈ ਕੇ ਜਾਂਦਾ ਤੈਨੂੰ। ਪਹਿਲੀ ਗੱਲ ਤਾਂ ਤੈਨੂੰ ਕਿਸੇ ਹੋਰ ਨਾਲ ਜਾਣ ਦੀ ਲੋੜ ਹੀ ਨਹੀਂ, ਆਟੋਆਂ ਧੱਕੇ ਖਾਣ ਦੀ ਲੋੜ ਹੀ ਨਹੀਂ। ਜਦੋਂ ਲਾਡੀ ਨੇ ਸਾਰੀ ਜ਼ਿੰਮੇਵਾਰੀ ਅਸੀਂ ਚੱਕੀ ਹੈ ਤੇਰੀ, ਤੇ ਅਸੀਂ ਜ਼ਿੰਮੇਵਾਰੀ ਨਿਭਾਵਾਂਗੇ। ਤੂੰ ਐਂ ਦੱਸ, ਤੂੰ ਦਵਾਈ ਮੁੱਕੀ ਪਈ ਆ, ਅੱਛਾ ਠੀਕ ਹੈ, ਤੂੰ ਸਾਡਾ ਵੀ ਚੱਲ ਨਾ ਸੋਚ, ਤੂੰ ਸਾਡਾ ਵੀ ਛੱਡ ਵੀ ਚੱਲ ਠੀਕ ਹੈ ਨਹੀਂ ਦੱਸਣਾ, ਪਰ ਤੂੰ ਜਵਾਕ ਦਾ ਤਾਂ ਸੋਚ ਵੀ ਤੂੰ ਦਵਾਈ ਨਹੀਂ ਲੈ ਰਹੀ। ਤੂੰ ਸੋਚਿਆ ਇੱਕ ਵਾਰੀ ਵੀ?
ਮਨਿੰਦਰ, ਮੈਂ ਸੋਚੀ ਜਾਂਦੀ ਹਾਂ ਮੈਂ ਸਭ ਕੁਝ। ਮੈਨੂੰ ਐਂ ਆ ਤੁਸੀਂ ਮੈਨੂੰ ਘਰੇ ਰੱਖ ਰੱਖਿਆ ਇੰਨਾ ਹੀ ਬਹੁਤ ਹੈ, ਮੈਂ ਨਹੀਂ ਚਾਹੁੰਦੀ।
ਇਹ ਘਰ ਬਗਾਨਾ, ਇਹ ਤੇਰਾ ਆਪਦਾ ਘਰ ਆ। ਸਾਡੇ ਤੋਂ ਪਹਿਲਾਂ ਇਹ ਤੇਰਾ ਘਰ ਆ। ਇਹ ਨਾ ਸੋਚ ਕਿ ਤੁਸੀਂ ਮੈਨੂੰ ਘਰੇ ਰੱਖ ਰੱਖਿਆ, ਅਸੀਂ ਤੈਨੂੰ ਘਰੇ ਨਹੀਂ ਰੱਖਿਆ, ਤੇਰਾ ਆਪਦਾ ਘਰ ਆ। ਬਸ ਗੱਲ ਇੰਨੀ ਸੀਗੀ, ਤੁਸੀਂ ਇਸ ਘਰ ਵਿੱਚ ਕਦੇ ਪੈਰ ਨਹੀਂ ਪਾਇਆ। ਮੈਂ ਮੰਨਿਆ ਵੀ ਕਈ ਗੱਲਾਂ ਸੀਗੀਆਂ ਇਹੋ ਜਿਹੀਆਂ, ਥੋੜਾ ਨਹੀਂ ਚਿੱਤ ਕਰਦਾ ਸੀ ਇਸ ਘਰ ਵਿੱਚ ਆਉਣ ਨੂੰ, ਪਰ ਇਹ ਬਗਾਨਾ ਘਰ ਨਹੀਂ, ਇਹ ਤੁਹਾਡਾ ਹੀ ਘਰ ਆ।
ਮਨਿੰਦਰ, ਸਾਡਾ ਚਿੱਤ ਬਹੁਤ ਕਰਦਾ ਸੀ ਘਰੇ ਆਉਣ ਤੇ, ਅਸੀਂ ਆਉਂਦੇ ਵੀ ਸੀ ਤੇਰੇ ਸਾਹਮਣੇ, ਤੇ ਧੱਕੇ ਮਾਰ ਕੇ ਕੌਣ ਕੱਢਦਾ ਸੀ ਤੈਨੂੰ ਵੀ ਪਤਾ ਹੈ। ਪਰ
ਪਰ ਚੱਲ ਜਿਹਨੇ ਧੱਕੇ ਮਾਰੇ ਅੱਜ ਉਹਨੇ ਗੋਡੇ ਲਾ ਲੈਣਾ, ਤੈਨੂੰ ਉਹਨੇ ਬੁਲਾ ਲਿਆ ਨਾ ਘਰੇ। ਚੱਲ ਠੀਕ ਹੈ, ਤੈਨੂੰ ਵੀ ਤੂੰ ਵੀ ਆਈ, ਚੱਲ ਨੀਵੀਂ ਹੋ ਕੇ। ਮੈਂ ਤੇਰੀ ਵੀ ਸਿਆਣਪ ਮੰਨਦੀ ਆ ਵੀ ਤੂੰ ਸਾਡੇ ਕੋਲ ਹੀ ਆਈ, ਕਿਉਂਕਿ ਕਿਤੇ ਨਾ ਕਿਤੇ ਅਸੀਂ ਤੇਰੇ ਆਪਦੇ ਆ, ਅਸੀਂ ਤੇਰੇ ਨਾਲ ਖੜਾਂਗੇ। ਫਿਰ ਤੂੰ ਕਿਉਂ ਨਹੀਂ ਦੱਸਦੀ?
ਮੈਂ ਵੈਸੇ ਨਹੀਂ ਦੱਸਿਆ, ਚੱਲ ਕੋਈ ਨਾ, ਹੁਣ ਦੱਸਤਾ ਨਾ, ਹੁਣ ਲੈ ਆਵਾਂਗੇ ਆਪਾਂ ਐਵੇਂ।
ਸ਼ੁਕਰ ਆ ਉਹ ਤਾਂ ਅੱਜ ਮੈਂ ਤੈਨੂੰ ਪੁੱਛ ਲਿਆ।
ਉਹ ਮੈਂ ਤੈਨੂੰ ਦੱਸਦੀ ਸੀ, ਮੈਂ ਕਿਹਾ ਚੱਲ ਕੋਈ ਨਾ ਵੀ ਇੱਧਰੋਂ ਲਾਡੀ ਨੂੰ ਫ੍ਰੀ ਹੋ ਜਾਂਦਾ ਕੋਈ ਕੰਮ ਕਰ ਤੋਂ ਬਾਈ ਨੂੰ, ਫੇਰ ਮੈਂ ਕਿਹਾ ਲੈ ਆਵਾਂਗੇ ਜਾ ਕੇ।
ਚੱਲ ਕੋਈ ਨਾ, ਇੰਨਾ ਨਾ ਸੋਚਿਆ ਕਰ, ਕੋਈ ਐਡਾ ਵੀ ਕੋਈ ਬਿਜ਼ੀ ਨਹੀਂ ਹੈਗਾ, ਕੋਈ ਡੀਸੀ ਨਹੀਂ ਲੱਗਿਆ ਉਹ ਆ ਖੇਤਾਂ ਦੇ ਕੰਮ ਹੀ ਹੁੰਦੇ ਆ, ਉਹਨੂੰ ਕੋਈ ਜ਼ਿਆਦਾ ਹੋਰ ਕੰਮ ਨਹੀਂ ਹੁੰਦੇ, ਛੱਡ ਕੇ ਸੀਰੀ ਲੱਗੇ ਹੋਏ ਆਪੇ ਉਹ ਕੰਮ ਕਰ ਲਿਆ ਕਰਨਗੇ, ਤੇਰੇ ਨਾਲ ਵਗ ਜਾ ਕਰੂਗਾ।
ਠੀਕ ਹੈ ਜੀ, ਠੀਕ ਹੈ ਜੀ, ਨਾਲੇ ਐਵੇਂ ਫਿਕਰ ਨਾ ਕਰਿਆ ਕਰ ਮੇਰੀ ਇੰਨੀ।
ਹਾਂ, ਮੈਂ ਫਿਕਰ ਨਾ ਕਰੂ ਤਾਂ ਹੋਰ ਦੱਸ ਤੇਰੀ ਫਿਕਰ ਕੌਣ ਕਰੂਗਾ? ਜਦੋਂ ਮੈਂ ਤੈਨੂੰ ਆਪਦੀ ਭੈਣ ਮੰਨਿਆ ਤੇ ਭੈਣਾਂ ਨੂੰ ਭੈਣਾਂ ਦੀ ਫਿਕਰ ਹੁੰਦੀ ਹੈ।
ਹਮ। ਮੈਂ ਮੰਨਦੀ ਹਾਂ ਭੈਣਾਂ ਨੂੰ ਭੈਣਾਂ ਦੀ ਫਿਕਰ ਹੁੰਦੀ ਹੈ, ਤੂੰ ਕੁਝ ਜ਼ਿਆਦਾ ਹੀ ਕਰਨ ਲੱਗ ਜਾਂਦੀ ਹੈ ਮਨਿੰਦਰ।
ਮੈਂ ਕੀ ਕਰਾਂ ਫਿਰ, ਮੈਨੂੰ ਜ਼ਿਆਦਾ ਆਉਂਦਾ ਤੇਰਾ ਵੀ। ਮੈਂ ਸੋਚਦੀ ਆ ਵੀ ਤੇਰੇ ਦੁੱਖ ਤਾਂ ਮੈਂ ਵੀ ਝੱਲਿਆ, ਮੈਂ ਵੀ ਬਹੁਤ ਦੁੱਖ ਝੱਲਿਆ, ਪਰ ਮੇਰੇ ਤੋਂ ਵੱਧ ਤਾਂ ਦੁੱਖ ਤੈਨੂੰ ਲੱਗੇ ਹੋਏ ਆ। ਹੁਣ ਤੂੰ ਜੀਤ ਤੇ ਵੀ ਯਕੀਨ ਕਰਦੀ ਆ, ਉਹੀ ਤੇਰੇ ਨਾਲ ਧੋਖਾ ਕਰ ਜਾਂਦਾ। ਮੈਂ ਤਾਂ ਕਈ ਰਾਤ ਨੂੰ ਵੀ ਇਹੀ ਸੋਚਦੀ ਰਹਿੰਦੀ ਆ ਵੀ ਭੂਆ ਤੇ ਕਿੰਨਾ ਯਕੀਨ ਸੀ, ਮੈਂ ਵੀ ਭੂਆ ਤੇ ਬਹੁਤ ਯਕੀਨ ਕਰਦੀ ਸੀ ਵੀ ਭੂਆ ਇਹੋ ਜਿਹਾ ਕੁਝ ਨਹੀਂ ਕਰ ਸਕਦੀ ਕਦੇ ਵੀ। ਮੈਂ ਮੈਂ ਤਾਂ ਹੀ ਤਾਂ ਬੇਚਿੰਤ ਸੀਗੀ ਕਿ ਤੂੰ ਭੂਆ ਕੋਲ ਆ, ਮੈਂ ਤਾਂ ਹੀ ਕਦੇ ਇੰਨੀ ਟੈਨਸ਼ਨ ਨਹੀਂ ਲਈ ਤੇਰੀ।
ਉਹੀ ਤਾਂ ਗੱਲ ਹੈ ਮਨਿੰਦਰ, ਭੂਆ ਤੇ ਮੈਂ ਕੀ, ਕਾਲਾ ਵੀ ਅੱਖਾਂ ਬੰਦ ਕਰਕੇ ਯਕੀਨ ਕਰਦਾ ਸੀ। ਇੱਕ ਟਾਈਮ ਤੈਨੂੰ ਪਤਾ ਹੈ, ਮੈਨੂੰ ਕਾਲੇ ਨੇ ਭੂਆ ਕੋਲ ਛੱਡਤਾ ਸੀ ਯਕੀਨ ਕਰਕੇ ਵੀ ਹਾਂ ਭੂਆ ਆਪਣੇ ਨਾਲ ਮਾੜੀ ਨਹੀਂ ਕਰ ਸਕਦੀ ਕਦੇ ਵੀ। ਪਰ ਦੇਖ ਲੈ ਉਹੀ ਭੂਆ ਨੇ ਕਿੰਨੀ ਮਾੜੀ ਕੀਤੀ ਮੇਰੇ ਨਾਲ, ਧੱਕੇ ਮਾਰ ਕੇ ਘਰੋਂ ਕੱਢਤਾ।
ਤੂੰ ਰੋ ਨਾ, ਮੈਂ ਭੂਆ ਨੂੰ ਕੱਲ ਫੋਨ ਲਾਏ ਸੀਗੇ, ਪਰ ਭੂਆ ਨੇ ਮੇਰੇ ਫੋਨ ਨਹੀਂ ਚੱਕੇ।
ਤੂੰ ਕਿਉਂ ਫੋਨ ਲਾਏ ਸੀਗੇ?
ਕਿਉਂ, ਸਾਡਾ ਹੱਕ ਨਹੀਂ ਬਣਦਾ ਪੁੱਛਣ ਦਾ?
ਲੈ ਤੈਨੂੰ ਫੋਨ ਕਰਨ ਦੀ ਕੀ ਲੋੜ ਸੀ, ਐਵੇਂ ਤੂੰ ਕਿਉਂ ਮਾੜੀ ਬਣਦੀ ਆ? ਨਾਲੇ ਫੋਨ ਕਰਕੇ ਚਾਰ ਗੱਲਾਂ ਉਹਨੇ ਕਹਿਣੀਆਂ, ਚਾਰ ਇੱਧਰੋਂ ਬੋਲਣੀਆਂ, ਐਵੇਂ ਮੂੰਹ ਦਾ ਸਵਾਦ ਗੱਲ ਨਹੀਂ ਆ। ਐਵੇਂ ਮੱਥਾ ਨਾ ਮਾਰ ਕਿਸੇ ਨਾਲ, ਆਪਾਂ ਕੋਈ ਗੱਲ ਨਹੀਂ ਕਰਨੀ, ਬਸ ਜਿਹੜਾ ਕੁਛ ਕਰਤਾ ਠੀਕ ਹੈ, ਉਹ ਆਪਦੇ ਘਰੇ ਬੈਠੇ ਆ, ਆਪਾਂ ਆਪਦੇ ਘਰੇ ਬੈਠੇ ਆ।
ਹੂੰ, ਆਹ ਗੱਲ ਤਾਂ ਜਮਾਂ ਸਹੀ ਗਈ ਆ ਕਿ ਆਪਾਂ ਆਪਦੇ ਘਰੇ ਬੈਠੇ ਆ, ਤੈਨੂੰ ਆਪਦਾ ਘਰ ਹੀ ਸਮਝਣਾ, ਇਹਨੂੰ ਬਗਾਨਾ ਘਰ ਨਹੀਂ ਸਮਝਣਾ। ਤੈਨੂੰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਆ, ਚੱਲ ਜੇ ਤੂੰ ਕਿਸੇ ਹੋਰ ਨੂੰ ਨਹੀਂ ਕਹਿਣਾ ਹੁੰਦਾ ਨਾ, ਤੂੰ ਮੈਨੂੰ ਕਹਿ ਦਿਆ ਕਰ।
ਹਾਂ ਕੋਈ ਗੱਲ ਨਹੀਂ, ਹੁਣ ਮੈਨੂੰ ਕੋਈ ਵੀ ਚੀਜ਼ ਦੀ ਲੋੜ ਹੋਈ ਜਾਂ ਮੈਨੂੰ ਕੁਛ ਚਾਹੀਦਾ ਹੋਇਆ, ਮੈਂ ਤੈਨੂੰ ਦੱਸ ਦਿਆ ਕਰੂੰਗੀ।
ਹਰਪ੍ਰੀਤ, ਤੂੰ ਮੈਨੂੰ ਰੋਕ ਰਹੀ ਆ, ਨਹੀਂ ਦਿਲ ਤਾਂ ਮੇਰਾ ਬਹੁਤ ਕਰਦਾ। ਮੈਂ ਮੈਂ ਲੜਨਾ ਨਹੀਂ ਹੈਗਾ ਭੂਆ ਨਾਲ, ਨਹੀਂ ਮੈਂ ਭੂਆ ਨੂੰ ਕੁਝ ਕਹਿਣਾ, ਬਸ ਮੈਂ ਉਹਨੂੰ ਪੁੱਛਣਾ ਹੀ ਆ ਭੂਆ ਨੂੰ ਵੀ ਭੂਆ, ਵੀ ਤੇਰੇ ਚਿੱਤ 'ਚ ਇਹੋ ਜਿਹੀ ਕੀ ਗੱਲ ਆਈ ਕਿ ਤੂੰ ਹਰਪ੍ਰੀਤ ਨਾਲ ਐਵੇਂ ਕੀਤਾ, ਵੀ ਇਸ ਤਾਂ ਤੈਨੂੰ ਇੰਨਾ ਮੰਨਦੇ ਸੀ। ਮੈਂ ਤਾਂ ਸਗੋਂ ਭੂਆ ਪਿੱਛੇ ਨਾ ਮੰਮੀ ਨਾਲ ਵੀ ਲੜ ਪੈਂਦੀ ਸੀਗੀ ਵੀ ਤੂੰ ਭੂਆ ਨੂੰ ਬੁਲਾਉਂਦੀ ਨਹੀਂ, ਤੂੰ ਭੂਆ ਨੂੰ ਘਰੇ ਨਹੀਂ ਆਉਣ ਦਿੰਦੀ, ਤੂੰ ਭੂਆ ਨਾਲ ਵਰਤਦੀ ਨਹੀਂ, ਵੀ ਭੂਆ ਤਾਂ ਐਡੀ ਚੰਗੀ ਆ। ਮੈਂ ਕਹਿ ਕਹਿ ਕੇ ਨਾ ਲਾਡੀ ਨੂੰ ਵੀ ਵਰਤਣ ਲਾਇਆ ਭੂਆ ਨਾਲ, ਪਰ ਭੂਆ ਨੇ ਕੀ ਕਰ ਦਿਖਾਈ।
ਮਨਿੰਦਰ, ਭੂਆ ਚੰਗੀ ਉੱਪਰੋਂ ਉੱਪਰੋਂ ਹੀ ਸੀ, ਦਿਲੋਂ ਤਾਂ ਉਹਦੇ ਬਹੁਤ ਖਾਰ ਸੀਗੀ। ਆਪਾਂ ਨੂੰ ਲੱਗਦਾ ਸੀ ਵੀ ਹਾਂ ਭੂਆ ਬਹੁਤ ਚੰਗੀ ਆ, ਆਪਣਾ ਚੰਗਾ ਸੋਚਦੀ ਆ, ਪਰ ਨਹੀਂ।
ਪਤਾ ਕੀ ਗੱਲ ਆ ਹਰਪ੍ਰੀਤ, ਤੂੰ ਵੀ ਚੰਗੀ ਆ, ਮੈਂ ਵੀ ਚੰਗੀ ਆ, ਆਪਾਂ ਕਦੇ ਕਿਸੇ ਦਾ ਨਾ ਮਾੜਾ ਨਹੀਂ ਸੋਚਿਆ, ਆਪਾਂ ਨੂੰ ਸਾਰੇ ਹੀ ਚੰਗੇ ਲੱਗਦੇ ਆ। ਤੇ ਜਦੋਂ ਆਪਣੇ ਨਾਲ ਇਹੋ ਜਿਹਾ ਕੁਝ ਹੁੰਦਾ ਨਾ, ਉਦੋਂ ਆਪਾਂ ਨੂੰ ਨਾ ਯਕੀਨ ਹੀ ਉੱਠ ਜਾਂਦਾ ਇਨਸਾਨੀਅਤ ਤੋਂ ਵੀ ਲੋਕ ਇਹੋ ਜਿਹੇ ਪਏ ਨੇ।
ਇੱਕ ਗੱਲ ਉਹੀ ਤਾਂ ਗੱਲ, ਇੱਕ ਗੱਲ ਹੋਰ ਸੁਣ, ਜਦੋਂ ਹੀ ਭੂਆ ਕੋਲ ਨਾ ਉਹਦੇ ਨੂੰਹ ਪੁੱਤ ਆ ਗਏ ਨਾ, ਭੂਆ ਮਿੰਟ 'ਚ ਬਦਲ ਗਈ। ਜਿਵੇਂ ਉਹਦੇ ਨੂੰਹ ਨੇ ਕਿਹਾ ਉਵੇਂ ਕਹਿੰਦੀ ਹਾਂ ਠੀਕ ਹੈ। ਪਹਿਲਾਂ ਤਾਂ ਫੋਨ ਤੇ ਮੇਰੇ ਪਿੱਛੇ ਬਥੇਰੇ ਵਾਰ ਲੜੀ ਉਹਨਾਂ ਨਾਲ, ਪਰ ਜਦੋਂ ਉਹ ਘਰੇ ਆ ਗਏ ਪਤਾ ਹੀ ਨਹੀਂ, ਉਹ ਕਹਿੰਦੀ ਘਰੋਂ ਕੱਢ ਦੇ ਹਰਪ੍ਰੀਤ ਨੂੰ, ਬਾਂਹ ਫੜ ਕੇ ਧੱਕਾ ਮਾਰਿਆ। ਤੇ ਨਾਲ ਹੀ ਸੁੱਖ ਨੇ ਸੁੱਖ ਨੇ ਵੀ ਇੱਕ ਵਾਰ ਨਹੀਂ ਸੋਚਿਆ।
ਹਾਂ ਲੈ, ਉਹ ਤਾਂ ਪੜ੍ਹੀ ਲਿਖੀ ਆ, ਹੁਣ ਤਾਂ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਨੇ। ਚੱਲ ਕੋਈ ਨਾ, ਤੂੰ ਛੱਡ, ਤੂੰ ਉਹਨਾਂ ਬਾਰੇ ਸੋਚ ਹੀ ਨਾ। ਜਿਹੜਾ ਬੁਰਾ ਵਕਤ ਸੀ ਨਾ ਉਹ ਕੱਟਿਆ ਗਿਆ, ਹੁਣ ਸਭ ਕੁਝ ਚੰਗਾ ਹੀ ਹੋਊਗਾ। ਤੇ ਮੇਰੀ ਗੱਲ ਸੁਣ ਲੈ, ਹੁਣ ਮੈਂ ਲਾਡੀ ਨੂੰ ਕਹਿਣੀ ਆ ਤੇ ਆਪਾਂ ਦਵਾਈ ਲੈਣ ਚੱਲਾਂਗੇ, ਠੀਕ ਹੈ ਨਾ?
ਹਾਂ ਠੀਕ ਹੈ, ਚੱਲਾਂਗੇ।
ਹਾਂ।
ਭੂਆ ਤੂੰ ਤਾਂ ਹੈ ਹੀ ਬਾਹਲੀ ਚੰਗੀ, ਪਰ ਹੁਣ ਮਨਿੰਦਰ ਨੂੰ ਕਿਵੇਂ ਦੱਸਾਂ? ਤੂੰ ਤਾਂ ਮਨਿੰਦਰ ਦੀ ਨਿਗਾਹ 'ਚ ਵੀ ਮਾੜੀ ਬਣੀ ਜਾਂਦੀ ਹੈ। ਕਿਤੇ ਨਾ ਕਿਤੇ ਇਹਨੂੰ ਮੈਂ ਸੱਚ ਨਹੀਂ ਦੱਸ ਸਕਦੀ। ਜੇ ਇਹਨੂੰ ਸੱਚ ਦੱਸਤਾ, ਇਹਨੂੰ ਸ਼ਿੰਦਰਪਾਲ ਤੇ ਗੁੱਸਾ ਆਊਗਾ। ਗੁੱਸੇ 'ਚ ਆਈ ਨਹੀਂ ਪਤਾ ਇਹ ਤਾਂ ਜਾ ਕੇ ਉਹਨੂੰ ਪੁੱਛ ਲੈ ਸਾਰਾ ਕੁਝ, ਪਰ ਹਜੇ ਕੁਝ ਨਹੀਂ ਪੁੱਛਣਾ। ਸ਼ਿੰਦਰਪਾਲ ਬਹੁਤ ਹੁਸ਼ਿਆਰ ਹੈ, ਜੇ ਉਹਨੂੰ ਮਾੜੀ ਜਿਹੀ ਵੀ ਗੱਲ ਪਤਾ ਲੱਗ ਗਈ ਨਾ, ਉਹ ਕੁਝ ਵੀ ਕਰ ਸਕਦੀ ਹੈ। ਜਿਹੜੇ ਪ੍ਰੂਫ ਮੈਂ ਇਕੱਠੇ ਕਰਨੇ ਆ ਨਾ, ਉਹ ਪ੍ਰੂਫ ਕਦੇ ਨਹੀਂ ਆਉਣੇ ਮੇਰੇ ਕੋਲ ਤੇ ਨਾ ਹੀ ਮੇਰੇ ਤੋਂ ਇਕੱਠੇ ਹੋਣੇ ਆ।
ਵਾਹਿਗੁਰੂ, ਕੀ ਕਰੀ ਜਾਂਦਾ ਤੂੰ? ਮੈਨੂੰ ਤਾਂ ਐਂ ਸੀ ਵਿਚਾਰਾ ਬਚ ਜੂਗਾ, ਪਰ ਨਹੀਂ ਬਚਿਆ।
ਕੀ ਹੋ ਗਿਆ ਜੀ?
ਤੈਨੂੰ ਦੱਸਿਆ ਨਹੀਂ ਸੀ?
ਹਾਂ
ਉਹ ਜਿਹੜਾ ਆਪਣੇ ਪੰਜਾਬ ਦਾ ਸਿੰਗਰ ਨਹੀਂ ਰਾਜਵੀਰ ਜਵੰਦਾ, ਉਹਦਾ ਐਕਸੀਡੈਂਟ ਹੋਇਆ ਸੀ।
ਹਾਂ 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 ਸੱਚ, ਕਿਵੇਂ ਆ ਉਹ?
ਅੱਜ ਵਿਚਾਰਾ ਪੂਰਾ ਹੋ ਗਿਆ ਯਾਰ।
ਹਾਏ ਮੈਂ ਮਰ ਜਾ, ਬਹੁਤ ਮਾੜਾ ਹੋਇਆ ਇਹ ਤਾਂ। ਪਤਾ ਨਹੀਂ ਕਿਉਂ ਰੱਬ ਚੰਗੇ ਬੰਦਿਆਂ ਨੂੰ ਕਿਉਂ ਲੈ ਕੇ ਜਾਂਦਾ।
ਨਾਲ ਤਾਂ ਸਾਰਾ ਪੰਜਾਬ ਉਹਦੇ ਵਾਸਤੇ ਅਰਦਾਸਾਂ ਕਰੀ ਜਾਂਦਾ ਸੀ। ਪਹਿਲਾਂ ਕਹਿੰਦੇ ਸੀ ਠੀਕ ਹੈ ਠੀਕ ਹੈ ਠੀਕ ਹੈ, ਅੱਜ ਇੱਕੋ ਦਮ ਹੋਣਾ ਦੇਖ ਲੈ, ਫੋਨ ਭਰਿਆ ਪਿਆ ਸਾਰੀਆਂ ਫੋਟੋਆਂ ਨਾਲ।
ਆਪਾਂ ਤਾਂ ਫੋਟੋਆਂ ਪਾ ਦਾਂਗੇ ਤੇ ਘਰ ਦੇ ਵਿਚਾਰੇ ਕੀ ਕਰਨਗੇ? ਦੋ ਨਿੱਕੇ ਨਿੱਕੇ ਜਵਾਕ ਆ, ਮਾਂ ਘਰ ਵਾਲੀ ਵਿਚਾਰੀ ਕੀ ਕਰੂਗੀ ਉਹਨਾਂ ਬਿਨਾਂ?
ਉਹੀ ਤਾਂ ਗੱਲ ਹੈ।
ਚੱਲ ਛੱਡ ਯਾਰ, ਤੂੰ ਦੱਸ ਤੂੰ ਕਿਵੇਂ ਆਈ ਸੀ?
ਮੈਂ ਤਾਂ ਉਹ ਨਾ ਹਰਪ੍ਰੀਤ ਕੋਲ ਗਈ ਸੀ, ਮੈਂ ਕਿਹਾ ਤੂੰ ਦਵਾਈ ਲੈ ਲੈ। ਕਹਿੰਦੀ ਮੇਰੇ ਤਾਂ ਦਵਾਈ ਮੁੱਕੀ ਨੂੰ ਤਿੰਨ ਦਿਨ ਹੋ ਗਏ। ਕਹਿੰਦੀ ਮੈਂ ਕਿਹਾ ਤੂੰ ਕਮਾਲ ਕਰਦੀ, ਸਾਨੂੰ ਦੱਸਿਆ ਕਿਉਂ ਨੀ ਤੂੰ?
ਲੈ ਦੱਸਿਆ ਕਿਉਂ ਨਹੀਂ ਫਿਰ ਉਹਨੇ? ਚੁੱਪ ਚਪੀਤੀ ਕਿਉਂ ਬੈਠੀ ਐ? ਮੈਨੂੰ ਦੱਸਦੀ, ਮੈਂ ਲਿਆ ਕੇ ਦਿੰਦਾ ਦਵਾਈ ਉਹਨੂੰ।
ਕਹਿੰਦੀ ਮੈਂ ਮੈਂ ਕਿਹਾ ਤੂੰ ਲਾਡੀ ਕੋਲ ਨਹੀਂ ਗੱਲ ਕਰਨੀ ਸੀ, ਤੂੰ ਮੈਨੂੰ ਕਹਿ ਦਿੰਦੀ। ਕਹਿੰਦੀ ਮੈਂ ਸੋਚਿਆ, ਕਹਿੰਦੀ ਉਦੋਂ ਤੁਸੀਂ ਕੰਮ 'ਚ ਨਹੀਂ ਫਿਰਦੇ ਸੀ ਖੇਡਦੇ, ਕਹਿੰਦੀ ਮੈਂ ਕਿਹਾ ਮ, ਲਾਡੀ ਬਿਜ਼ੀ ਆ ਵੀ ਉਹਨੂੰ ਚਲ ਕਿਉਂ ਕਹਿਣਾ, ਤੇ ਮੈਂ ਕਿਹਾ ਚੱਲ ਵੀ ਬਾਅਦ 'ਚ ਕਹਿ ਦੂੰਗੀ।
ਹਾਂ ਹਾਂ, ਕਮਾਲ ਹੋ ਗਈ ਉਹਦੇ ਹਾਲ ਤਾਂ ਯਾਰ। ਹੈ ਜੇ ਹੁਣ ਉਹ ਇੱਥੇ ਆਈ ਆ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਆਪਾਂ ਨੂੰ ਕੁਝ ਦੱਸੇ ਨਾ, ਸਗੋਂ ਉਹਦੀ ਆਪਣੀ ਜ਼ਿੰਮੇਵਾਰੀ ਆ ਉਹ, ਠੀਕ ਆ ਨਾ?
ਉਹੀ ਤਾਂ ਗੱਲ ਆ, ਆਪਾਂ ਨੂੰ ਲਾਂਭਾ ਬਹੁਤ ਵੱਡਾ ਹੈ ਇਸ ਗੱਲ ਦਾ, ਜੇ ਕੱਲ ਨੂੰ ਕੁਝ ਵੀ ਹੁੰਦਾ ਨਾ ਲੋਕ ਤਾਨੇ ਦੇ ਦੇ ਮਾਰ ਦੇਣਗੇ ਆਪਾਂ ਨੂੰ।
ਤੂੰ ਐਂ ਦੇਖ ਫਿਰ ਭੂਆ 'ਚ ਤੇ ਉਹਦੇ 'ਚ ਆਪਣੇ 'ਚ ਕੀ ਫਰਕ ਰਹਿ ਗਿਆ, ਠੀਕ ਹੈ? ਜੇ ਆਪਾਂ ਉਹਨੂੰ ਦਵਾਈ ਨਾ ਦਵਾਈ, ਕੱਲ ਨੂੰ ਫਿਰ ਭੂਆ ਤਾਂ ਕਹੂਗੀ ਆਪਾਂ ਨੂੰ ਵੀ ਹਾਂ ਉੱਥੇ ਜਾ ਕੇ ਬਹਿ ਗਈ ਸੀ, ਉਹਨਾਂ ਨੇ ਕੀ ਜਾ ਸਾਂਭ ਲਈ। ਨਾਲੇ ਆਪਣੇ ਕੋਲੇ ਕੀ ਦੱਸ ਕਮੀ ਹੈ ਕਿਸੇ ਗੱਲ ਦੀ ਵੀ ਪੰਜ ਸੱਤ ਹਜ਼ਾਰ ਦੀ ਦਵਾਈ ਆ ਜੂਗੀ, ਫਿਰ ਦੱਸ ਕੀ ਹੋ ਜੂਗਾ?
ਮੈਂ ਉਹਨੂੰ ਮੈਂ ਉਹਨੂੰ ਇਹੀ ਗੱਲ ਹੁਣ ਕਹੀ, ਮੈਂ ਕਿਹਾ ਅਸੀਂ ਤਾਂ ਬਗਾਨੇ ਆ ਫਿਰ ਤੇਰੇ ਵਾਸਤੇ।
ਹਾਂ ਹੂੰ
ਮੈਂ ਕਿਹਾ ਭੂਆ ਫਿਰ ਉਹ ਚੰਗੀ ਸੀਗੀ, ਉਹ ਆਪਦੀ ਸੀ ਜਿਹਨੂੰ ਤੂੰ ਪਟਕ ਦੇ ਨੇ ਕਹਿੰਦੀ ਸੀ ਭੂਆ ਮੈਨੂੰ ਦਵਾਈ ਦਵਾ ਲਿਆ, ਤੇ ਮੈਂ ਕਿਹਾ ਅਸੀਂ ਅਸੀਂ ਬਗਾਨੇ ਹੋ ਗਏ, ਸਾਨੂੰ ਤੂੰ ਦੱਸ ਵੀ ਨਹੀਂ ਰਹੀ।
ਆਹੋ
ਕਹਿੰਦੀ ਨਹੀਂ ਬਗਾਨੇ ਤਾਂ ਕਿਉਂ ਆ, ਕਹਿੰਦੀ ਆਪਦੇ ਘਰ ਆ। ਮੈਂ ਕਿਹਾ ਜੇ ਤੇਰਾ ਆਪਦਾ ਘਰ ਹੈ ਨਾ ਫਿਰ ਤੂੰ ਸਾਨੂੰ ਦੱਸ, ਤੂੰ ਨਹੀਂ ਮੰਮੀ ਕੋਲ ਗੱਲ ਕਰਨੀ, ਨਹੀਂ ਲਾਡੀ ਕੋਲ ਗੱਲ ਕਰਨੀ, ਤੂੰ ਮੇਰੇ ਕੋਲ ਤਾਂ ਗੱਲ ਕਰ ਸਕਦੀ ਹੈ ਨਾ, ਜੇ ਤੂੰ ਹਰ ਇੱਕ ਗੱਲ ਮੇਰੇ ਕੋਲ ਕਰਦੀ ਆ।
ਹੂੰ
ਜੇ ਦਵਾਈ ਮੁੱਕੀ ਪਈ ਆ, ਮੈਂ ਕਿਹਾ ਤੂੰ ਸਾਡਾ ਨਾ ਸੋਚ, ਜਵਾਕ ਪਰ ਤਾਂ ਸੋਚ ਤੂੰ।
ਹਾਂ ਕਮਾਲ ਹੋ ਗਈ ਯਾਰ ਇਹਦੀ ਤਾਂ, ਮੈਨੂੰ ਤਾਂ ਇਹਦੀ ਸਮਝ ਨਹੀਂ ਲੱਗਦੀ ਇਹ ਕਰਦੀ ਕੀ ਫਿਰਦੀ ਹੈ। ਠੀਕ ਹੈ, ਚੱਲ ਮੰਨਿਆ ਵੀ ਇਹਨੂੰ ਟੈਨਸ਼ਨ ਹੈ, ਬਾਕੀ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ, ਠੀਕ ਹੈ, ਉਹ ਸਾਰਾ ਕੁਝ ਉਧਰ ਹੋ ਜਾਊਗਾ। ਵੀ ਤੂੰ ਆਪਦੀ ਸਿਹਤ ਦਾ ਧਿਆਨ ਰੱਖ ਲੈ, ਆਪਦੇ ਜਵਾਕ ਦਾ ਧਿਆਨ ਰੱਖ ਲੈ। ਹੈ
ਲਾਡੀ ਗੱਲ ਕਹਾਂ, ਕਸੂਰ ਉਹਦਾ ਵੀ ਨਹੀਂ ਹੈਗਾ, ਉਹ ਜੀਤ ਤੇ ਵੀ ਯਕੀਨ ਕਰਦੀ ਨਾ, ਉਹੀ ਧੋਖਾ ਦੇ ਜਾਂਦਾ। ਉਹਨੇ ਭੂਆ ਤੇ ਕਿੰਨਾ ਯਕੀਨ ਕੀਤਾ ਸੀ, ਭੂਆ ਨੇ ਧੋਖਾ ਦੇਤਾ, ਉਹ ਇਸ ਗੱਲੋਂ ਡਰਦੀ ਆ।
ਯਾਰ ਤੂੰ ਛੱਡ ਸਾਰੀਆਂ ਗੱਲਾਂ, ਠੀਕ ਹੈ? ਹੁਣ ਆਪਣੇ ਘਰੇ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਨਾ ਹੈਗੀ ਜੇ ਉਹਨਾਂ ਨੇ ਧੋਖਾ ਕਰਤਾ ਉਹ ਤਾਂ ਆਪਾਂ ਉਹ ਤਾਂ ਯਾਰ ਅਗਲੇ ਦੇ ਹੁਣ ਆਪਾਂ ਅੰਦਰ ਤਾਂ ਵੜੇ ਨਹੀਂ ਹੁੰਦੇ। ਹੁਣ ਹੁਣ ਆਪਾਂ ਨੂੰ ਕੀ ਪਤਾ, ਤੂੰ ਐ ਮੰਨ ਲਾ ਆਪਾਂ ਕਿਸੇ ਤੇ ਵੀ ਯਕੀਨ ਕਰ ਲੈਂਦੇ ਆ, ਠੀਕ ਹੈ? ਆਪਾਂ ਨੂੰ ਪਤਾ ਸੀਗਾ ਵੀ ਬੁਲਬੁਲ ਆਪਣੇ ਨਾਲ ਐਂ ਕਰੂਗੀ, ਆਪਾਂ ਨੂੰ ਪਤਾ ਸੀਗਾ ਵੀ ਆਪਣਾ ਸੀਰੀ ਆਪਣੇ ਨਾਲ ਐਂ ਕਰੂਗਾ, ਠੀਕ ਹੈ? ਆਪਾਂ ਤਾਂ ਵਿਸ਼ਵਾਸ ਕਰਕੇ ਉਹਨੂੰ ਲੈ ਕੇ ਆਏ ਸੀਗੇ। ਸੌ ਗੱਲਾਂ ਹੋ ਜਾਂਦੀਆਂ ਨੇ, ਹੁਣ ਆਪਾਂ ਕਿਹੜਾ ਅਗਲੇ ਦੇ ਦਿਲ 'ਚ ਵੜੇ ਹੁੰਦੇ ਆ, ਸਾਰਾ ਕੁਝ ਦੇਖ ਕੇ ਚੱਲਣਾ ਪੈਂਦਾ। ਹੁਣ ਇਹਨੂੰ ਕਹਿ ਵੀ ਮੇਰੀ ਗੱਲ ਸੁਣ, ਯਕੀਨ ਤਾਂ ਕਰਨਾ ਹੀ ਪਊਗਾ, ਦੁਨੀਆ ਯਕੀਨ ਤੇ ਚੱਲਦੀ ਹੈ, ਠੀਕ ਹੈ? ਜੇ ਯਕੀਨ ਨਾ ਕਰਾਂਗੇ ਤਾਂ ਫਿਰ ਕੋਈ ਨਹੀਂ ਨਾਲ ਖੜਦਾ, ਸਿੱਧੀ ਜੀ ਗੱਲ ਤਾਂ ਇਹ ਹੈ।
ਨਹੀਂ ਐਂ ਤਾਂ ਉਹਨੂੰ ਮੈਂ ਕਹਿ ਤਾ, ਹੁਣ ਤਿਆਰ ਵੀ ਹੋ ਗਈ, ਕਹਿੰਦੀ ਚਲ। ਮੈਂ ਕਿਹਾ ਜਾ ਕੇ ਮੈਂ ਲਾਡੀ ਨਾਲ ਗੱਲ ਕਰਦੀ ਆ, ਉਹ ਆਪਦੇ ਸਾਰੇ ਕੰਮ ਛੱਡ ਕੇ ਕੋਈ ਗੱਲ ਨੀ, ਤੈਨੂੰ ਦਵਾਈ ਦਵਾ ਕੇ ਲਿਆਊਗਾ।
ਹੂੰ।
ਮੈਂ ਕਿਹਾ ਮੈਂ ਵੀ ਤੇਰੇ ਨਾਲ ਚੱਲੂੰਗੀ, ਇਸ ਦਵਾਈ ਦਵਾ ਕੇ ਲਿਆਉਣੀ। ਮੈਂ ਕਿਹਾ ਤੈਨੂੰ।
ਮੈਂ ਹੁਣੇ ਫੋਨ ਕਰ ਦਿੰਦਾ ਡਾਕਟਰ ਨੂੰ, ਹੈਂ ਵੀ ਲਾ ਦੂਗਾ ਨੰਬਰ, ਬਾਅਦ ਲੈ ਲਾਂਗੇ ਦਵਾਈ ਜਾ ਕੇ ਯਾਰ, ਹੋਰ ਕੀ ਆ।
ਹੂੰ ਹਾਂ ਸਹੀ ਗੱਲ ਆ, ਤੁਹਾਡੇ ਕੋਲ ਨੰਬਰ ਹੈਗਾ ਹੀ ਆ, ਹਾਂ ਮੈਂ ਵੀ ਤਾਂ ਉੱਥੋਂ ਲੈ ਕੇ ਆਉਂਦੀ ਹੁੰਦੀ ਸੀ ਦਵਾਈ ਜਦੋਂ ਮੁੰਡੇ ਵੇਲੇ।
ਹਾਂ ਹਾਂ ਤੈਨੂੰ ਮੈਂ ਕਹੀ ਤਾਂ ਇਹਨਾਂ ਨੂੰ ਮੈਂ ਫੋਨ ਕਰ ਦਿੰਦਾ, ਨੰਬਰ ਲਾ ਦੂਗਾ, ਜਾ ਕੇ ਨਾ ਖੜਨਾ ਪਊਗਾ ਲੈਣ।
ਹਾਂ
ਤੂੰ ਵੀ ਤਿਆਰ ਹੋ ਜਾ, ਤੂੰ ਨਾਲ ਹੀ ਚੱਲ, ਮੈਂ ਤਾਂ ਕਹਿੰਦਾ।
ਬਸ ਤਿਆਰੀ ਨਾਲ ਦੀ ਚੁੰਨੀ ਲੈ ਲੂੰਗੀ ਹੁਣ ਤਿਆਰ ਹੋਣ ਦੱਸ ਕੇ।
ਹਾਂ ਜਾ ਤੂੰ ਉਹਨੂੰ ਲੈ ਕੇ ਆ, ਮੈਂ ਫੋਨ ਕਰਦਾ, ਚੱਲ ਚੱਲਦੇ ਆਂ।
ਠੀਕ ਹੈ ਠੀਕ ਹੈ।
ਕਮਾਲ ਹੋ ਗਈ ਉਹਦੇ ਨਾਲ ਤਾਂ ਯਾਰ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹਾਂਜੀ ਹਾਂਜੀ ਬਸ ਮਾਰਦੇ ਹਾਂ ਗੇੜਾ, ਬਸ ਅੱਜ ਹੀ ਆਉਣੇ ਆ ਅਸੀਂ। ਤੁਸੀਂ ਐਂ ਕਰੋ ਆ ਆਪਣਾ ਨਾ ਜਿਹੜੇ ਲੱਗਿਆ ਰਿਸੈਪਸ਼ਨ ਤੇ ਉਹਨਾਂ ਨੂੰ ਕਹਿ ਕੇ ਇੱਕ ਨੰਬਰ ਲਵਾ ਦਿਓ ਆਪਣਾ।
ਇਹ ਤਾਂ ਸਾਨੂੰ ਪਤਾ ਵੀ ਸਾਨੂੰ ਨੰਬਰ ਦੀ ਲੋੜ ਨਹੀਂ, ਪਰ ਫਿਰ ਵੀ ਹੈ ਨਾ। ਠੀਕ ਹੈ ਠੀਕ ਹੈ, ਅਸੀਂ ਕਿਸੇ ਨੂੰ ਲੈ ਕੇ ਆਉਣਾ ਸੀ। ਹਾਂਜੀ ਹਾਂਜੀ, ਓਕੇ ਡਾਕਟਰ ਸਾਹਿਬ, ਓਕੇ, ਮਿਲਦੇ ਹਾਂ। ਠੀਕ ਹੈ। ਲੈ ਇੰਨੀ ਕੁ ਗੱਲ ਸੀ। ਆ ਜਾਓ ਛੇਤੀ ਚੱਲੀਏ।